Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਬਾਬਾ ਭੈਰੋ ਜਤੀ ਦਾ ਧਾਗਾ ਬਣਾਉਣ ਦੀ ਤੁਹਾਨੂੰ ਵਿਧੀ ਦੱਸਣ ਜਾ ਰਹੇ ਹਾਂ। ਜਿਹੜੇ ਬਾਬਾ ਭੈਰੋ ਜਤੀ ਦਾ ਇਹ ਧਾਗਾ ਤਿਆਰ ਕੀਤਾ ਜਾਂਦਾ ਹੈ, ਕਿਸੇ ਵੀ ਬੱਚੇ ਨੂੰ ਜਿਸ ਤਰ੍ਹਾਂ ਕੋਈ ਨਜ਼ਰ ਲੱਗਦੀ ਹੋਵੇ, ਕੋਈ ਰਾਤ ਨੂੰ ਡਰਦਾ ਹੋਵੇ ਬੱਚਾ ਸੁਪਨਿਆਂ ਦੇ ਵਿੱਚ, ਜਾਂ ਫਿਰ ਨੀਂਦ ਦੇ ਵਿੱਚ ਬੋਲਦਾ ਹੋਵੇ ਜਾਂ ਡਰਦਾ ਹੋਵੇ, ਉਹਨਾਂ ਵਾਸਤੇ ਇਹ ਜਿਹੜਾ ਧਾਗਾ ਹੈ ਤਿਆਰ ਕੀਤਾ ਜਾਂਦਾ ਹੈ। ਜਾਂ ਕਿਸੇ ਨੂੰ ਕੋਈ ਬਿਮਾਰ ਠਮਾਰ ਹੋਵੇ, ਦਵਾਈ ਨਾ ਲੱਗਦੀ ਹੋਵੇ, ਤਾਂ ਵੀ ਇਹ ਧਾਗਾ ਉਹਨਾਂ ਵਾਸਤੇ ਬਹੁਤ ਰਾਮਬਾਣ ਦਾ ਕੰਮ ਕਰਦਾ ਆ। ਜਾਂ ਫਿਰ ਕੋਈ ਉੱਦਾਂ ਦਾ ਜਿਨ੍ਹਾਂ ਦੇ ਉੱਤੇ ਕੋਈ ਸਾਇਆ ਹੋਵੇ, ਉਹਨਾਂ ਨੂੰ ਵੀ ਇਹ ਧਾਗਾ ਤੁਸੀਂ ਪਵਾ ਸਕਦੇ। ਪਰ ਧਾਗਾ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਅਤੇ ਪਾਵਰਫੁਲ ਧਾਗਾ ਹੈ। ਇਹਦੀ ਵਿਧੀ ਚੰਗੀ ਤਰ੍ਹਾਂ ਤੁਸੀਂ ਜਿਸ ਤਰੀਕੇ ਨਾਲ ਅਸੀਂ ਦੱਸਾਂਗੇ, ਉਸੇ ਤਰੀਕੇ ਨਾਲ ਵਿਧੀ ਨਾਲ ਇਹਨੂੰ ਧਾਗੇ ਨੂੰ ਤਿਆਰ ਕਰਨਾ ਆ ਤੁਸੀਂ। ਇਹਦੇ ਵਿੱਚ ਕੋਈ ਆਪਣੇ ਵੱਲੋਂ ਕੋਈ ਹੋਰ ਕੰਮ ਨਹੀਂ ਕਰਨਾ। ਜਿੱਦਾਂ ਦੱਸਾਂਗੇ ਤਾਂ ਇਸ ਧਾਗੇ ਨੂੰ ਤੁਸੀਂ ਇਹਦੀ ਜਿਹੜਾ ਇਹਦਾ ਲਾਭ ਤੁਸੀਂ ਫੇਰ ਲੈ ਸਕਦੇ ਆ। ਜਿੱਦਾਂ ਤੁਹਾਨੂੰ ਦੱਸਾਂਗੇ ਉੱਦਾਂ ਹੀ ਤਿਆਰ ਕਰਨਾ। ਅਤੇ ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਬਾਬੇ ਭੈਰੋ ਜਤੀ ਦੇ ਧਾਗੇ ਬਾਰੇ। ਜਿਹੜਾ ਬਾਬੇ ਭੈਰੋ ਜਤੀ ਦਾ ਧਾਗਾ ਤਿਆਰ ਕਰਨ ਦੀ ਵਿਧੀ ਹੈ ਜਿਹੜੀ, ਤਾਂ ਦੋਸਤੋ ਇਹ ਜਿਹੜਾ ਧਾਗਾ ਤੁਹਾਨੂੰ ਹੁਣੇ ਦੱਸਿਆ ਸੀ ਵੀ ਜਿਸ ਤਰ੍ਹਾਂ ਕੋਈ ਕਿਸੇ ਬੱਚੇ ਨੂੰ ਬਾਰ-ਬਾਰ ਨਜ਼ਰ ਲੱਗਦੀ ਹੋਵੇ, ਕੋਈ ਨਜ਼ਰ ਹਟਦੀ ਨਾ ਹੋਵੇ, ਬਾਰ-ਬਾਰ ਲੱਗਦੀ ਰਹੇ, ਥੋੜ੍ਹੇ ਕੁ ਦਿਨ ਬਾਅਦ ਫੇਰ ਲੱਗ ਜਾਂਦੀ ਹੈ, ਤੁਸੀਂ ਉਪਾਅ ਢਾਲੇ ਕਰਕੇ ਦੇਖ ਲਏ ਹੁਣ ਤਾਂ ਨਹੀਂ ਫਰਕ ਪਿਆ, ਤਾਂ ਬਾਬੇ ਭੈਰੋ ਜਤੀ ਦਾ ਇਹ ਜਿਹੜਾ ਧਾਗਾ ਆ ਉਸ ਬੱਚੇ ਨੂੰ ਤੁਸੀਂ ਪਾ ਦੇਣਾ, ਤਾਂ ਦੇਖਿਓ ਬੱਚਾ ਜਿਹੜਾ ਆ ਬਿਲਕੁਲ ਤੰਦਰੁਸਤ ਹੋ ਜਾਏਗਾ, ਉਹਨੂੰ ਨਜ਼ਰ ਦੁਬਾਰਾ ਲੱਗੇਗੀ ਵੀ ਨਹੀਂ। ਪਰ ਇਹ ਧਾਗਾ ਤੁਸੀਂ ਲਾਉਣਾ ਨਹੀਂ। ਇਹ ਧਾਗੇ ਦੀ ਪੂਰੀ ਵਿਧੀ ਤੁਸੀਂ ਸੁਣ ਲਿਓ ਕਿੱਦਾਂ ਇਹਨੂੰ ਤਿਆਰ ਕਰਨਾ। ਪਹਿਲਾਂ ਮੈਂ ਤੁਹਾਨੂੰ ਸਾਰਾ ਸਮਝਾ ਦੇਵਾਂ ਤੁਸੀਂ ਇਹ ਧਾਗੇ ਨੂੰ ਕਿੱਥੇ ਕਿੱਥੇ ਵਰਤ ਸਕਦੇ ਹੋ, ਠੀਕ ਹੈ ਜੀ। ਜਿਸ ਤਰ੍ਹਾਂ ਹੁਣ ਤੁਹਾਨੂੰ ਦੱਸਿਆ ਕਿ ਨਜ਼ਰ ਲੱਗਦੀ ਹੋਵੇ ਜਾਂ ਕਿਸੇ ਬੱਚੇ ਨੂੰ, ਕੋਈ ਬੱਚਾ ਬਿਮਾਰ ਰਹਿੰਦਾ ਹੋਵੇ, ਦਵਾਈ ਨਾ ਲੱਗਦੀ ਹੋਵੇ ਉਹਨੂੰ, ਬਾਰ-ਬਾਰ ਬਿਮਾਰ ਹੁੰਦਾ ਹੋਵੇ, ਦਵਾਈ ਬਿਲਕੁਲ ਵੀ ਨਾ ਲੱਗਦੀ ਹੋਵੇ, ਉਸ ਬੱਚੇ ਦੇ ਤੁਸੀਂ ਇਸ ਧਾਗੇ ਨੂੰ ਪਾ ਦੋਗੇ ਤਾਂ ਉਹਦੀ ਜਿਹੜੀ ਬਿਮਾਰੀ ਹੈ ਉਹ ਵੀ ਠੀਕ ਹੋ ਜਾਏਗੀ, ਜਿਹੜੀ ਦਵਾਈ ਹੈ ਉਹਨੂੰ ਉਹ ਵੀ ਲੱਗੇਗੀ, ਸਾਰਾ ਕੁਛ ਉਹ ਠੀਕ ਹੋ ਜਾਏਗਾ। ਅਤੇ ਦੂਸਰੀ ਗੱਲ, ਜਿਸ ਬੱਚੇ ਨੂੰ ਲੱਗਦਾ ਹੋਵੇ ਕਿ ਸੁਪਨੇ ਵਿੱਚ ਡਰਦਾ ਹੋਵੇ, ਰਾਤ ਨੂੰ ਸੌਣ ਲੱਗਾ ਡਰਦਾ ਹੋਵੇ, ਸੁਪਨੇ ਦੇ ਵਿੱਚ ਬੜਬੜਾਉਂਦਾ ਹੋਵੇ, ਭੂਤਾਂ ਪ੍ਰੇਤਾਂ ਦੇ ਉਹਨੂੰ ਸੁਪਨੇ ਆਉਂਦੇ ਹੋਣ, ਤਾਂ ਇਹ ਜਿਹੜਾ ਧਾਗਾ ਆ ਉੱਥੇ ਉਸ ਬੱਚੇ ਨੂੰ ਵੀ ਤੁਸੀਂ ਪਵਾ ਦਿਓ ਤਾਂ ਉਹ ਬੱਚਾ ਡਰੇਗਾ ਨਹੀਂ।
ਇਹ ਧਾਗੇ ਦੇ ਵਿੱਚ ਬਹੁਤ ਜ਼ਿਆਦਾ ਪਾਵਰਫੁੱਲ ਜਿਹੜਾ ਕਹਿੰਦੇ ਇਹ ਧਾਗਾ ਬਣ ਜਾਂਦਾ ਆ। ਇਹਨੂੰ ਆਮ ਧਾਗਾ ਨਾ ਸਮਝ ਲੈਣਾ ਫਿਰ, ਜੇ ਤੁਸੀਂ ਬੱਚੇ ਨੂੰ ਪਾ ਦਿੱਤਾ ਤੇ ਉਹਦੇ ਲਾਹੁਣਾ ਨਹੀਂ ਦੁਬਾਰਾ ਤੁਸੀਂ, ਠੀਕ ਹੈ। ਕਿਉਂ ਕਰਕੇ ਬਾਬੇ ਭੈਰੋ ਜਤੀ ਦਾ ਇੱਕ ਧਾਗਾ ਇੱਕ ਵਾਰ ਜੇ ਪੈ ਜਾਵੇ, ਇਹਦੀ ਰੱਖ ਪੈ ਜਾਵੇ ਬਾਬੇ ਦੀ, ਤਾਂ ਕਮਾਲ ਦੀ ਕਮਾਲ ਹੀ ਆ। ਤਾਂ ਇਹਨੂੰ ਹੁਣ ਤੁਸੀਂ ਦੇਖੋ, ਜਿਸ ਤਰ੍ਹਾਂ ਦੱਸਿਆ ਬਿਮਾਰ ਹੋਵੇ ਜਾਂ ਕੋਈ ਬੱਚੇ ਨੂੰ ਕੋਈ ਜਿਸ ਤਰ੍ਹਾਂ ਕੋਈ ਡਰ ਲੱਗਦਾ ਹੋਵੇ ਕਿਸੇ ਚੀਜ਼ ਤੋਂ ਵੀ, ਜਿਸ ਤਰ੍ਹਾਂ ਇੱਕ ਤਾਂ ਸੁੱਤੇ ਪਏ ਦਾ ਡਰਦਾ ਡਰਦਾ, ਇੱਕ ਜਿਸ ਤਰ੍ਹਾਂ ਜਾਗਦਾ ਵੀ ਡਰਦਾ ਹੋਵੇ ਬੱਚਾ, ਕਿਸੇ ਵੀ ਗੱਲ ਤੋਂ ਡਰਦਾ ਹੋਵੇ, ਡਰ ਮਨ ਦੇ ਵਿੱਚ ਕੋਈ ਸਤਾਉਂਦਾ ਹੋਵੇ, ਤਾਂ ਬੱਚੇ ਨੂੰ ਇਹ ਧਾਗਾ ਤੁਸੀਂ ਪਾ ਦਿਓ ਤਾਂ ਉਹਦਾ ਡਰ ਜਿਹੜਾ ਆ ਉਹ ਬਿਲਕੁਲ ਠੀਕ ਹੋ ਜਾਏਗਾ। ਉਹ ਡਰੇਗਾ ਨਹੀਂ ਕਿਸੇ ਵੀ ਚੀਜ਼ ਤੋਂ, ਉਹਨੂੰ ਬਲ ਮਿਲ ਜੂਗਾ। ਇਹ ਬਾਬੇ ਭੈਰੋ ਜਤੀ ਦਾ ਜਿਹੜਾ ਧਾਗਾ ਆ, ਇਹਦੇ ਵਿੱਚ ਇੰਨੀ ਕੁ ਤਾਕਤ ਆ ਕਿ ਬੱਚਾ ਇਹ ਆਪਣੇ ਆਪ ਦੇ ਵਿੱਚ ਹੀ ਦੱਸੇਗਾ ਕਿ ਮੈਨੂੰ ਬਹੁਤ ਫਰਕ ਪਿਆ ਆ। ਖਾਣਾ ਪੀਣਾ ਵੀ ਸਹੀ ਵਧੀਆ ਤਰੀਕੇ ਨਾਲ ਬੱਚੇ ਨੂੰ ਲੱਗਣ ਲੱਗ ਪੈਂਦਾ। ਤਾਂ ਦੋਸਤੋ, ਇਹ ਜਿਹੜਾ ਧਾਗਾ ਆ ਇਹ ਸਿਰਫ ਲੜਕਿਆਂ ਵਾਸਤੇ ਆ, ਲੜਕੀਆਂ ਇਸ ਧਾਗੇ ਨੂੰ ਨਹੀਂ ਪਾ ਸਕਦੀਆਂ, ਇਹ ਸਿਰਫ ਲੜਕਿਆਂ ਵਾਸਤੇ ਆ, ਖਾਸ ਧਿਆਨ ਰੱਖ ਲੈਣਾ, ਲੜਕੀਆਂ ਨੂੰ ਨਹੀਂ ਪਾਉਣਾ ਇਹ, ਅਤੇ ਲੜਕਿਆਂ ਵਾਸਤੇ ਹੀ ਧਾਗਾ ਆ। ਹੁਣ ਇਹਦੀ ਵਿਧੀ ਸੁਣ ਲਓ, ਇਹਨੂੰ ਕਿੱਦਾਂ ਤਿਆਰ ਕਰਨਾ ਤੁਸੀਂ। ਪਹਿਲਾਂ ਤਾਂ ਜਿਹੜਾ ਤੁਸੀਂ ਕੀ ਕਰਨਾ, ਜੇ ਤੁਸੀਂ ਮੰਨ ਲਓ ਤੁਸੀਂ ਬੱਚੇ ਦੇ ਗਲ ਦੇ ਵਿੱਚ ਪਾਉਣਾ, ਠੀਕ ਹੈ, ਬੱਚੇ ਦਾ ਗਲ ਓਨਾ ਤੁਸੀਂ ਸਾਈਜ਼ ਪੂਰਾ ਮਿਣ ਲੈਣਾ। ਇਹ ਤੁਸੀਂ ਇਹ ਨਹੀਂ ਵੀ ਇੱਕ ਧਾਗਾ ਤਿਆਰ ਕਰ ਸਕਦੇ, ਇਹਦੇ ਨਾਲ ਤੁਸੀਂ 4-4 5-5 ਧਾਗੇ ਵੀ ਤਿਆਰ ਕਰ ਸਕਦੇ। ਮੈਂ ਤੁਹਾਨੂੰ ਪੂਰਾ ਦੱਸ ਦੂੰਗਾ ਕਿੱਦਾਂ ਤਿਆਰ ਕੀਤੇ ਜਾਣੇ। ਅਤੇ ਜੇ ਤੁਸੀਂ ਉਹਦੇ ਹੱਥ 'ਤੇ ਬੰਨ੍ਹਣਾ, ਉਹਦੇ ਹੱਥ ਦੇ ਹਿਸਾਬ ਨਾਲ ਮਿਣ ਲੈਣਾ ਓਨਾ ਕੁ। ਪਰ ਇਹ ਜਿਹੜਾ ਧਾਗਾ ਆ ਇਹਨੂੰ ਤੁਸੀਂ ਇੱਕੋ ਵਾਰੀ ਤਿਆਰ ਕਰਨਾ, ਵਾਰ-ਵਾਰ ਨਹੀਂ ਤਿਆਰ ਕਰਨਾ, ਠੀਕ ਹੈ। ਚਾਹੇ ਇੱਕ ਵਾਰ ਕਰਕੇ ਕਰ ਲਓ, ਜੇ ਦੂਸਰੇ ਬੰਦੇ ਲਈ ਯੂਜ਼ ਕਰਨਾ ਫਿਰ ਦੂਸਰੀ ਵਾਰ ਤਿਆਰ ਕਰ ਲਿਓ। ਅਤੇ ਉਹ ਜਿਹੜਾ ਧਾਗਾ ਤੁਸੀਂ ਕਿੱਦਾਂ ਤਿਆਰ ਕਰਨਾ, ਉਹਨੂੰ ਮਿਣ ਕੇ ਤੁਸੀਂ ਕੀ ਕਰਨਾ, ਜਾਣਾ ਕਿਸੇ ਵੀ ਬਾਬੇ ਭੈਰੋ ਜੀ ਦੇ ਮੰਦਰ 'ਤੇ ਚਲ ਜਾਣਾ, ਠੀਕ ਹੈ। ਬਾਬਾ ਭੈਰੋ ਜੀ ਦੇ ਮੰਦਰ 'ਤੇ ਜਾਣਾ, ਉੱਥੇ ਤੁਸੀਂ ਲੈ ਕੇ ਜਾਣਾ ਇਹ ਜਿਹੜਾ ਧਾਗਾ ਸ਼ਨੀਵਾਰ ਵਾਲੇ ਦਿਨ, ਠੀਕ ਹੈ। ਸ਼ਨੀਵਾਰ ਸਵੇਰ ਨੂੰ ਮੰਦਰ ਦੇ ਵਿੱਚ ਚਲ ਜਾਣਾ, ਕਿਸੇ ਮੰਦਰ ਦੇ ਵਿੱਚ ਜਿੱਥੇ ਬਾਬਾ ਭੈਰੋ ਜਤੀ ਦੀ ਮੂਰਤੀ ਹੋਵੇ। ਉੱਥੇ ਪੰਡਤ ਨਾਲ ਪਹਿਲਾਂ ਗੱਲ ਕਰ ਲੈਣੀ ਕਿ ਬਾਬਾ ਜੀ ਅਸੀਂ ਬਾਬਾ ਜੀ ਦਾ ਧਾਗਾ ਤਿਆਰ ਕਰਨਾ ਆ, ਇਹ ਜਿਹੜਾ ਤੁਸੀਂ ਧਾਗਾ ਆ ਬਾਬੇ ਭੈਰੋ ਜੀ ਦੇ ਪੈਰ ਦੇ ਨਾਲ ਬੰਨ੍ਹ ਦੇਣਾ, ਠੀਕ ਹੈ ਜੀ, ਪੈਰ ਦੇ ਨਾਲ ਬੰਨ੍ਹਣਾ ਆ, ਉੱਥੇ ਬੰਨ੍ਹ ਕੇ ਰੱਖਣਾ ਧਾਗੇ ਨੂੰ। ਉਹਨੂੰ ਵੈਸੇ ਬੰਨ੍ਹਣ ਤਾਂ ਦਿੰਦੇ ਨਹੀਂ, ਪੰਡਤ ਨੂੰ ਰਿਕੁਐਸਟ ਕਰ ਦਿਓ, ਬੇਨਤੀ ਕਰ ਦਿਓ, ਉਹ ਬੰਨ੍ਹਣ ਦੇ ਦੇਣਗੇ, ਕੋਈ ਐਸੀ ਗੱਲ ਨਹੀਂ, ਠੀਕ ਹੈ। ਜਦੋਂ ਤੁਸੀਂ ਬੰਨ੍ਹ ਦਿੱਤਾ, ਅਗਲੇ ਦਿਨ ਸਵੇਰੇ ਤੁਸੀਂ ਜਾ ਕੇ ਐਤਵਾਰ ਵਾਲੇ ਦਿਨ ਉਹ ਧਾਗਾ ਖੋਲ੍ਹ ਕੇ ਲੈ ਆਉਣਾ, ਠੀਕ ਹੈ। ਫਿਰ ਤੁਸੀਂ ਉਹ ਜਿਹੜਾ ਧਾਗਾ ਹੈ ਖੋਲ੍ਹ ਕੇ ਜਦੋਂ ਲਿਆਉਣਾ, ਬਾਬੇ ਭੈਰੋ ਜੀ ਦੇ ਚਰਨਾਂ ਦੇ ਵਿੱਚ ਰੱਖ ਕੇ ਬੇਨਤੀ ਫਰਿਆਦ ਕਰ ਦੇਣੀ ਆ, ਜਿਹੜੇ ਵੀ ਬੱਚੇ ਲਈ ਤੁਸੀਂ ਬਣਾਉਂਦੇ ਉਹਦਾ ਨਾਂ ਲੈ ਲੈਣਾ ਕਿ ਆਹ ਸਾਡਾ ਬੱਚਾ, ਇਹਨੂੰ ਇਹ ਪ੍ਰੋਬਲਮ ਆ ਬਾਬਾ ਜੀ, ਇਹ ਬੜੀ ਪ੍ਰੋਬਲਮ ਆ, ਠੀਕ ਹੋ ਜਾਵੇ। ਅਤੇ ਬਸ ਤੁਸੀਂ ਇੰਨੀ ਫਰਿਆਦ ਕਰਕੇ ਇਹ ਧਾਗਾ ਜਿਹੜਾ ਉੱਥੋਂ ਲੈ ਲੈਣਾ। ਕੋਈ ਭੋਗ ਪ੍ਰਸ਼ਾਦ ਪਹਿਲਾਂ ਤੁਸੀਂ ਨਹੀਂ ਦੇਣਾ, ਸਿਰਫ ਇਹਨੂੰ ਧਾਗੇ ਨੂੰ ਤੁਸੀਂ ਤਿਆਰ ਕਰਨਾ। ਇਹ ਧਾਗੇ ਨੂੰ ਤਿਆਰ ਕਰਨ ਦੀ ਵਿਧੀ ਪਹਿਲਾਂ ਦੱਸ ਰਿਹਾ। ਤੁਸੀਂ ਕੀ ਕਰਨਾ ਫਿਰ, ਅਗਲੇ ਦਿਨ ਐਤਵਾਰ ਵਾਲੇ ਦਿਨ ਬੱਚੇ ਨੂੰ ਨਲ੍ਹਾ ਧੁਲਾ ਕੇ ਧਾਗਾ ਇਹ ਉਹਦੇ ਪਾ ਦੇਣਾ, ਚਾਹੇ ਗਲ 'ਚ ਹੋਵੇ, ਚਾਹੇ ਬਾਂਹ 'ਤੇ ਬੰਨ੍ਹਣਾ, ਚਾਹੇ ਕਿਤੇ ਪੈਰ 'ਤੇ ਬੰਨ੍ਹਣਾ। ਤੁਸੀਂ ਇਹਦਾ ਅਗਲੇ ਹਫਤੇ ਤੱਕ ਇਹਦਾ ਰਿਜ਼ਲਟ ਦੇਖਿਓ, ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲਣਾ। ਜਦੋਂ ਤੁਹਾਡਾ ਬੱਚਾ ਤੁਹਾਨੂੰ ਲੱਗਾ ਠੀਕ ਹੋ ਗਿਆ, ਤੁਸੀਂ ਬਾਬੇ ਭੈਰੋ ਦੇ ਮੰਦਿਰ ਦੇ ਵਿੱਚ ਜਾ ਕੇ 2 ਲੱਡੂ ਚੜ੍ਹਾ ਦੇਣੇ ਆ। ਬਸ ਇਹਦਾ ਭੋਗ ਇਹੀ ਆ। ਇਹ ਲੱਡੂ ਜ਼ਰੂਰ ਚੜ੍ਹਾਉਣੇ ਆ, ਇੰਨਾ ਧਿਆਨ ਰੱਖ ਲਿਓ। ਜਦੋਂ ਤੁਸੀਂ ਕੀਤਾ ਦੇਖਿਓ, ਤੁਹਾਡਾ ਬੱਚਾ ਬਿਲਕੁਲ ਠੀਕ ਹੋ ਜਾਏਗਾ, ਸਭ ਕੁਝ ਸਹੀ ਹੋ ਜਾਏਗਾ, ਡਰ ਡੂਰ ਸਭ ਚੱਕੇ ਜਾਣਗੇ। ਤਾਂ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।